ਗੁੱਡ ਮਾਰਨਿੰਗ ਦੋਸਤੋ, ਕੀ ਹਾਲ ਚਾਲ ਹੈ ਜੀ? ਸਵਾਗਤ ਹੈ ਫਿਰ ਤੁਹਾਡਾ ਇੱਕ ਨਵੇਂ ਬਲੌਗ, ਨਵੀਂ ਵੀਡੀਓ, ਨਵੀਂ ਸਵੇਰ ਦੇ ਨਾਲ। ਸੋ ਸ਼ੁਰੂਆਤ ਕਰਦੇ ਹਾਂ ਜੀ ਆਪਣੇ ਨਵੇਂ ਬਲੌਗ ਦੀ। ਤੇ ਤੁਹਾਨੂੰ ਪਤਾ ਹੀ ਹੈ ਜੀ, ਆਪਣੇ ਥੋੜਾ ਜਿਹਾ ਖੇਤਾਂ ਦੇ ਕੰਮ ਚੱਲ ਰਿਹਾ ਹੈ। ਸੂਏ ਦੀ ਪਾਈਪ ਲਾਈਨ ਪੈਣ ਲੱਗ ਰਹੀ ਹੈ, ਪੌਦਾਂ ਤਿਆਰ ਹੋਣ ਲੱਗ ਰਹੀਆਂ ਨੇ, ਬਾਕੀ ਖੇਤਾਂ ਵਿੱਚ ਕੰਮ ਚੱਲ ਰਿਹਾ ਕਿਉਂਕਿ ਝੋਨੇ ਦਾ ਟਾਈਮ ਹੈ, ਸੀਜ਼ਨ ਲਵੇ ਲੱਗਿਆ ਪਿਆ ਜੀਰੀ ਲਾਉਣ ਦਾ, ਤੇ ਸਾਰੇ ਖੇਤਾਂ ਵਿੱਚ ਕੰਮ ਕਰਨ ਲੱਗੇ ਪਏ ਨੇ। ਸੋ ਹੁਣ ਆਪਾਂ ਚੱਲ ਕੇ ਥੋੜਾ ਖੇਤ ਵਿੱਚ ਗੇੜਾ ਮਾਰ ਕੇ, ਨਾਲ ਕੇ ਆਪਣੇ ਬੰਦੇ ਲੱਗੇ ਪਏ ਨੇ ਖੇਤ ਵਿੱਚ ਕੰਮ ਕਰਨ, ਸੋ ਉਹ ਵੀ ਦੇਖਦੇ ਆ ਕੀ ਕੁਛ ਕਰਦੇ ਨੇ। ਤੇ ਫਿਲਹਾਲ ਆਪਾਂ ਆਦੇ ਸ਼ੁਰੂਆਤ ਬਲੌਗ ਦੀ ਸ਼ੁਰੂਆਤ ਕਰਦੇ ਹਾਂ। ਸੋ ਸਾਰਿਆਂ ਨੂੰ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਵਾਲਾ ਬਟਨ ਨੱਪ ਦਿਓ ਤਾਂ ਜੋ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਪਹਿਲਾਂ ਮਿਲਦਾ ਰਹੇ। ਸੋ ਇੱਕ ਵੀਡੀਓ ਵਧੀਆ ਲੱਗਦੀ ਹੁੰਦੀ ਹੈ, ਵੀਡੀਓ ਨੂੰ ਲਾਈਕ ਕਰ ਦਿਆ ਕਰੋ, ਕਮੈਂਟ ਕਰਿਆ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਸੋ ਆਪਾਂ ਚੱਲਦੇ ਹਾਂ ਜੀ, ਆਪਾਂ ਹੁਣ ਦੇਖਦੇ ਹਾਂ ਅੱਗੇ ਆਪਣੇ ਕੰਮਕਾਰ। ਤੇ ਉਹ ਟਰੈਕਟਰ ਤੁਹਾਨੂੰ ਦਿਖਾਈਏ ਜੀ, ਲੱਗੇ ਪਏ ਨੇ ਵਾਹੁਣ। ਤੇ ਆਪਾਂ ਵੀ ਹੁਣ ਦੇਖਦੇ ਹਾਂ ਚੱਲ ਕੇ। ਆਹ ਖਾਲ ਕੱਲ ਤਿਆਰ ਕਰਤਾ ਤੇ ਆਪਣੇ ਬੰਦੇ ਉਹ ਫਿਰਦੇ ਨੇ ਕੰਮ ਕਰਦੇ, ਤੇ ਚੱਲ ਕੇ ਚੱਲਦੇ ਆ ਉਹਨਾਂ ਲਵੇ, ਦੇਖਦੇ ਆ ਕੀ ਬਣਾਉਂਦੇ ਨੇ। ਨਾਲੇ ਆਹ ਕੱਲ ਨਹੀਂ ਲੱਗਿਆ ਸੀ ਵਾਹੁਣ ਨੂੰ? ਨਹੀਂ, ਇੱਥੇ ਲੱਗੇ ਸੀ ਵਾਹੁਣ। ਇਹ ਕਾਹ ਤੱਕ, ਉਹ ਤੱਕ ਤਿਆਰ ਕਰਤਾ ਕਿ ਉਰੇ ਉਰੇ ਤੱਕ ਹੈ? ਆਹ ਮੋਟਰ ਤੱਕ, ਨਹਿਰ ਤੱਕ। ਅੱਜ ਲਾ ਦੋ ਸਾਰੇ। ਉਹੀ ਰਹਿ ਗਿਆ ਥੱਲੇ ਵਾਲਾ। ਕਿਉਂ? ਥੱਲੇ ਵਾਲਾ ਛੱਡੋਗੇ? ਹੈ? ਮਿੱਟੀ ਤਾਂ ਲਾਵਾਂਗੇ ਨਾ, ਊਂ ਤਾਂ ਨਹੀਂ ਛੱਡਦੇ। ਇਹਦੇ ਵੀ ਪੜਾਉ ਰਹਿੰਦੀ ਇੱਕ ਆਪਣੀ ਇਹ, ਹੈਂ?
ਕੰਡੇ ਨੇ ਤੇ
ਕੰਡੇ ਫਿਰ ਨਿੰਬੂਆਂ ਦੇ ਨੇ। ਇਹ ਵੀ ਛਾਂਗਣਾ ਦੇ ਕੇ ਆਪਣੇ ਧਿਆਨ ਚ ਨਹੀਂ ਰਹਿਣਾ।
ਛਾਂਗ ਤਾਂ ਦਿੱਤਾ ਬਹੁਤ।
ਨਾ।
ਸਾਰੇ ਵਾਂਗੂ ਤਾਂ ਵੱਢ ਲਿਆ।
ਹੈ?
ਉਹ ਸਾਡਾ ਢੇਰ ਲਾ ਕੇ।
ਇਹ ਤਾਂ ਰੇਤਾ ਬਹੁਤ ਕੱਢਦੇ ਯਾਰ ਮੋਟਰ ਇਹ। ਇਹਦਾ ਕੋਈ ਇਲਾਜ ਨਹੀਂ। ਹਾਂਜੀ ਦੋਸਤੋ, ਆਪਾਂ ਨਹਾ ਕੇ, ਰੋਟੀ ਖਾ ਕੇ ਹੋ ਗਏ ਰੈਡੀ, ਬਿਲਕੁਲ ਤਿਆਰ। ਤੇ ਤੇ ਨਾਲ ਅੱਜ ਮੇਰੇ ਜਾ ਰਿਹਾ ਜੀ ਹਰਮਨ ਸਿੰਘ। ਹਰਮਨ ਜਾ ਰਿਹਾ ਜੀ ਆਪਣੇ ਨਾਨਕੇ। ਹੁਣ ਸਵੇਰੇ ਮੇਰੇ ਨਾਲ ਜਾਣਾ, ਸ਼ਾਮ ਨੂੰ ਉਹਨੇ ਵਾਪਸ ਆਉਣਾ, ਕਿਉਂਕਿ ਛੁੱਟੀਆਂ ਨੇ, ਛੁੱਟੀਆਂ ਕਰਕੇ ਬੱਚਿਆਂ ਥੋੜ੍ਹਾ ਹੋ ਜਾਂਦਾ ਵੀ ਨਾਨਕੇ ਜਾਣ ਦਾ ਜਾਂ ਉਰਾਂ ਪਰਾਂ ਘੁੰਮਣ ਫਿਰਨ ਦਾ। ਤੇ ਫਿਲਹਾਲ ਉਹ ਮੇਰੇ ਨਾਲ ਰੈਡੀ ਹੋਣ ਲੱਗਿਆ ਤੇ ਉਹ ਲੱਗੇ ਪਏ ਨੇ ਤਿਆਰ ਹੋਣ, ਤੇ ਆਪਾਂ ਹੋ ਗਏ ਰੈਡੀ ਬਿਲਕੁਲ। ਤੇ ਬਾਕੀ ਚਲੋ ਕਰਦੇ ਆ ਫਿਰ। ਇੱਕ ਚੀਜ਼ ਹੋਰ ਹੈ, ਰਾਤ ਹਨੇਰੀ ਬਹੁਤ ਜ਼ਬਰਦਸਤ ਹਨੇਰਾ ਹੈ, ਜਿਸ ਕਾਰਨ ਗੱਡੀ ਦਾ ਹੋ ਗਿਆ ਸੀ ਬੁਰਾ ਹਾਲ। ਤੇ ਆਪਾਂ ਹੁਣ ਧੋਣ ਵਾਸਤੇ ਲੈ ਕੇ ਗਏ ਸੀਗੇ ਮੋਟਰ ਕੋਲ, ਤੇ ਟੈਂਕੀ ਵੀ ਲਾਈ ਸੀ ਧੋਣ ਵਾਸਤੇ, ਪਰ ਦੇਖਿਆ ਹੁਣ ਲਾਈਟ ਵੀ ਨਹੀਂ ਹੈਗੀ, ਲਾਈਟ ਜਾ ਰਹੀ ਹੈ। ਤੇ ਹੁਣ ਗੱਡੀ ਦਾ ਹੋ ਰਿਹਾ ਬੁਰਾ ਹਾਲ। ਵੈਸੇ ਹੀ ਪਾਣੀ ਮਾਰਾਂਗੇ ਤੇ ਚੱਲ ਦੇਖਦੇ ਆ, ਬਾਕੀ ਲਾਈਟ ਦੇਖਦੇ ਆ, 5-10 ਮਿੰਟ ਜੇ ਆ ਗਈ ਠੀਕ ਹੈ, ਨਹੀਂ ਫਿਰ ਉਹਨੂੰ ਇਸ ਤਰ੍ਹਾਂ ਹੀ ਲੈ ਕੇ ਚੱਲਾਂਗੇ ਆਪਾਂ। ਜਿਵੇਂ ਤੁਹਾਨੂੰ ਦੱਸਿਆ ਸੀ, ਰਾਤ ਆ ਗਈ ਹਨੇਰੀ, ਹੁਣ ਵੀ ਦੇਖੋ ਬੱਦਲਬਾਈ ਬਣੀ ਪਈ ਹੈ, ਕਣੀ ਕੋਈ ਪਾਣੀ। ਰਾਤ ਹਨੇਰੀ ਨਾ ਕਰਤਾ ਸੀ ਬੁਰਾ ਹਾਲ। ਆਪਾਂ ਨੇ ਗੱਡੀ ਲਾਈ ਹੈ ਜੀ ਇੱਥੇ ਪਾਣੀ ਮੋਟਰ, ਛੋਟੀ ਜਿਹੀ ਮੋਟਰ ਲੱਗੀ ਸਮਰਸੀਬਲ ਪਾਣੀ ਮਾਰਨ ਵਾਸਤੇ, ਪਰ ਜਦੋਂ ਆ ਕੇ ਦੇਖਿਆ ਲਾਈਟ ਹੈ ਨਹੀਂ, ਗੱਡੀ ਦਾ ਬੁਰਾ ਹਾਲ ਹੋ ਗਿਆ। ਧੋਣ ਵਾਲੀ ਸੀ, ਕਾਫੀ ਰੇਤਾ ਤੇ ਚੜ੍ਹ ਗਿਆ। ਹੁਣ ਇੱਥੇ ਹੀ ਮਾਰਾਂਗੇ ਪਾਣੀ, ਧੋ ਕੇ ਫਿਰ ਲੈ ਕੇ ਚੱਲਦੇ ਆ। ਬਾਕੀ ਹੁਣ ਜੱਜਨ ਜੱਜ ਹਰਮਨ ਤਿਆਰ ਹੋਣ ਲੱਗ ਰਿਹਾ। ਹਰਮਨ ਨੇ ਅੱਜ ਜਾਣਾ ਮੇਰੇ ਨਾਲ ਆਪਣੇ ਨਾਲ ਨਾਨਕੇ। ਤੇ ਬਾਕੀ ਪਾਣੀ ਮਾਰਦੇ ਆ। ਹਾਂਜੀ, ਆ ਗਈ, ਚਲਾਈ ਮੋਟਰ ਫਿਰ, ਆ ਗਈ ਲਾਈਟ। ਮੈਂ ਕਹਿੰਦਾ ਆਈ ਨਹੀਂ ਹੋਣੀ, ਚਲਾ ਫਿਰ। ਲਓ ਜੀ, ਕਿਸਮਤ ਨਾਲ ਆਪਣੇ ਲਾਈਟ ਆ ਗਈ। ਆਪਾਂ ਹੁਣ ਮਾਰਦੇ ਹਾਂ ਪਾਣੀ, ਫਿਰ ਕਰਦੇ ਹਾਂ ਗੱਲਬਾਤ ਉਸ ਤੋਂ ਬਾਅਦ। ਹਰਮਨ ਇੱਧਰ ਲੱਗਿਆ ਪਿਆ ਰੋਟੀ ਖਾਣ, ਤੇ ਆਪਾਂ ਨੂੰ ਫੜਦੇ ਆ ਰੋਟੀ ਖਾਂਦਿਆਂ ਨੂੰ। ਇਹ ਲੱਗੇ ਨੇ ਰੋਟੀ ਖਾਣ ਸਾਰੇ। ਨਾ ਲੈ, ਹੈਂ? ਘਰੇ ਜਾ ਕੇ ਨਹੀਂ ਖਾਂਦਾ, ਉਰੇ ਖਾ ਗਿਆ, ਰੱਜ ਗਿਆ। ਘਰੇ ਜਾ ਕੇ ਬੁਰਕੀ ਨਹੀਂ ਖਾਂਦਾ ਹੁਣ। ਅੱਛਾ, ਇੰਨੀ ਦੇਰ ਖਾਣ ਨੂੰ ਕਿਉਂ ਤੈਨੂੰ ਰੋਟੀ? ਇੰਨੀ ਜਲਦੀ?
ਹਾਂ ਬੀਬੀ।
ਇਹ ਤਾਂ ਆਪ ਰੋਟੀ ਖਾਣ ਲੱਗ ਰਹੇ ਨੇ। ਕੱਚੀ ਲੱਸੀ ਲਿਆ ਦਿਓ। ਹਾਂ, ਕੱਚੀ ਲੱਸੀ ਲਿਆ ਦੇ, ਦੁੱਧ ਦਾ ਚਾਹ ਕੁਛ ਨਹੀਂ ਚਾਹੀਦਾ ਹੋਰ। ਹਾਂ, ਠੰਡੀ ਠੰਡੀ ਕੱਚੀ ਲੱਸੀ। ਕਿਉਂ ਵੀ ਜਮੂਰੇ ਹੋ? ਹਨਾ? ਸਵਾਦ ਲੱਗਦੀ ਹੈ ਨਾ? ਹੈ? ਸਾਰੇ ਕੱਚੀ ਲੱਸੀ ਪੀਂਦੇ ਨੇ।
ਹਾਂ, ਦੇਖੀ, ਇਹ ਤਾਂ ਇੱਕ ਲੱਗ ਪਈ।
ਹੈਂ?
ਤੜਕੇ ਤੜਕੇ ਨਹੀਂ ਹੁੰਦੀ।
ਇਹਨੇ ਕੱਚੀ ਲੱਸੀ ਕਰ ਲੈਂਦੇ ਆ।
ਸਾਰੀ ਆਪਣੇ ਉੱਥੇ ਲੱਸੀ, ਸਾਰੀ ਲੱਸੀ ਬਣਾ ਕੇ ਪੀਂਦੇ ਨੇ ਹੁਣ ਤਾਂ।
ਆਥਣੇ ਸਹੀ ਤੜਕੇ।
ਠੰਡੀ ਵਧੀਆ ਲੱਗਦੀ ਹੈ।
ਬਸ ਬਸ।
ਹਾਂ ਹਾਂ, ਚਲੋ ਖਾਓ ਖਾਣਾ, ਫਿਰ ਆਪਾਂ ਚੱਲਦੇ ਆਂ। ਮੇਰਾ ਕਾਫੀ ਹੋ ਗਿਆ ਹੈਂ।
ਆਏ ਕਰੀ ਪੁੱਤ, ਜਿਹੜੇ ਕੱਪੜੇ ਲਿਆਇਆ ਸੀ ਨਾ, ਉਹ ਲੈ ਕੇ ਯਾਦ ਕਰਕੇ, ਯਾਦ ਕਰਕੇ ਲੈ ਗਈ ਪੁੱਤ।
ਸਮਝ ਗਿਆ? ਭੁੱਲ ਨਾ ਜਾਈਂ ਕੁਛ। ਹਾਂਜੀ ਦੋਸਤੋ, ਇਸ ਟਾਈਮ ਪਹੁੰਚ ਚੁੱਕੇ ਹਾਂ ਜੀ ਆਪਾਂ ਹਰਮਨ ਦੇ ਨਾਨਕੇ, ਯਾਨੀ ਮੇਰੇ ਸਹੁਰੇ, ਕਿਉਂਕਿ ਸਵੇਰੇ ਆਪਾਂ ਹਰਮਨ ਨੂੰ ਇੱਥੇ ਛੱਡ ਕੇ ਗਏ ਸੀਗੇ ਤੇ ਉਹਨੇ ਆਉਣਾ ਸੀ ਆਪਣੇ ਨਾਨਕੇ। ਤੇ ਹੁਣ ਵਾਪਸੀ ਵਕਤ ਆਪਾਂ ਨੂੰ ਹੁਣ ਆਇਆ ਲੈਣ, ਤੇ ਉਹ ਲੱਗੇ ਪਏ ਨੇ ਖਾਣਾ ਖਾਣ। ਤੇ ਜਦੋਂ ਖਾਣਾ ਖਾ ਲਿਆ ਫਿਰ ਆਪਾਂ ਚੱਲਦੇ ਹਾਂ, ਓਨਾ ਚਿਰ ਆਪਾਂ ਕਰਦੇ ਹਾਂ ਉਹਦੀ ਵੇਟ। ਤੇ ਆਪਣੇ ਬਲੌਗ ਦਾ ਆਪਾਂ ਜੀ ਕਰਦੇ ਹਾਂ ਇੱਥੇ ਹੀ ਐਂਡ। ਤੇ ਪਹੁੰਚ ਗਏ ਜੀ ਆਪਣੇ ਘਰ, ਹਰਮਨ ਨੂੰ ਵੀ ਲੈ ਕੇ ਆ ਗਈ ਵਾਪਸੀ। ਤੇ ਇਸ ਟਾਈਮ ਆਪਾਂ ਪਹੁੰਚੇ ਹਾਂ ਜੀ ਹੁਣ ਆਪਣੇ ਘਰੇ। ਤੇ ਆਪਣੇ ਬਲੌਗ ਦਾ ਕਰਦੇ ਹਾਂ ਇੱਥੇ ਐਂਡ। ਸੋ ਵੀਰਾਂ ਨੂੰ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਵਾਲਾ ਬਟਨ ਨੱਪ ਦਿਓ। ਜੇ ਵੀਡੀਓ ਵਧੀਆ ਲੱਗਦੀ ਹੈ, ਲਾਈਕ ਕਰਿਆ ਕਰੋ, ਕਮੈਂਟ ਕਰ ਦਿਆ ਕਰੋ, ਵੀਡੀਓ ਸ਼ੇਅਰ ਕਰਿਆ ਕਰੋ, ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਪਹਿਲਾਂ ਮਿਲ ਸਕੇ। ਸੋ ਜਲਦ ਮਿਲਦੇ ਹਾਂ ਨਵੀਂ ਵੀਡੀਓ, ਇੱਕ ਨਵਾਂ ਬਲੌਗ ਲੈ ਕੇ। ਰੱਖੋ ਆਪਣਾ ਖਿਆਲ, ਰੱਬ ਰਾਖਾ।